50 ਲੱਖ ਦੀ ਗੱਡੀ 50 ਸੈਕਿੰਡ ਵਿੱਚ ਖਤਮ। ਇਹ ਭਿਆਨਕ ਤਸਵੀਰਾਂ ਮੋਹਾਲੀ ਏਅਰਪੋਰਟ ਰੋਡ ਦੀਆਂ ਨੇ, ਜਿੱਥੇ ਲਗਜ਼ਰੀ BMW ਕਾਰ ਧੂ ਧੂ ਕੇ ਸੜ ਗਈ। ਗੱਡੀ ਤੇ ਲੱਗਿਆ ਹੋਇਆ ਨੰਬਰ ਵੀ ਟੈਂਪਰੇਰੀ ਹੈ, ਯਾਨੀ ਗੱਡੀ ਨਵੀਂ ਸੀ। ਤਸਵੀਰਾਂ ਸੋਮਵਾਰ ਰਾਤ ਕਰੀਬ 8 ਵਜੇ ਦੀਆਂ ਨੇ। TDI city ਕੋਲ ਇੱਕ ਐਕਟਿਵਾ ਅਤੇ BMW ਕਾਰ ਦੀ ਟੱਕਰ ਹੋ ਗਈ। ਹਾਦਸੇ ਵਿੱਚ ਐਕਟਿਵਾ ਸਵਾਰ ਸੰਗਰੂਰ ਦੇ ਰਹਿਣ ਵਾਲੇ ਗਗਨਦੀਪ ਸਿੰਘ ਨਾਮੀ ਨੌਜਵਾਨ ਦੀ ਮੌਤ ਹੋ ਗਈ, ਜਦਕਿ ਉਸ ਦਾ ਦੋਸਤ ਚਮਕੌਰ ਸਿੰਘ PGI 'ਚ ਇਲਾਜ ਅਧੀਨ ਹੈ। ਚਸ਼ਮਦੀਦਾਂ ਮੁਤਾਬਕ ਐਕਟਿਵਾ ਸਵਾਰ ਨੌਜਵਾਨ ਰੋਂਗ ਸਾਈਡ ਤੇ ਸਨ ਅਤੇ ਸੜਕ ਤੇ ਬਣੇ ਗੈਰ ਕਾਨੂੰਨੀ ਕੱਟ ਜ਼ਰੀਏ ਜਦੋਂ ਆਪਣੀ ਸਾਈਡ ਜਾਣ ਲੱਗੇ ਤਾਂ ਸਾਹਮਣਿਓਂ ਆ ਰਹੀ ਤੇਜ਼ ਰਫ਼ਤਾਰ BMW ਨੇ ਟੱਕਰ ਮਾਰ ਦਿੱਤੀ। ਐਕਟਿਵਾ ਸਵਾਰ ਇੱਕ ਨੌਜਵਾਨ ਉੱਥੇ ਹੀ ਡਿੱਗ ਗਿਆ, ਜਦਕਿ ਐਕਟਿਵਾ ਅਤੇ ਦੂਜਾ ਨੌਜਵਾਨ ਗੱਡੀ 'ਚ ਫਸ ਗਏ। ਤੇਜ਼ ਰਫ਼ਤਾਰ ਕਾਰ ਕਰੀਬ ਅੱਧਾ ਕਿਲੋਮੀਟਰ ਨੌਜਵਾਨ ਨੂੰ ਘਸੀਟਦੇ ਹੋਏ ਅੱਗੇ ਲੈ ਗਈ। ਚਸ਼ਮਦੀਦਾਂ ਮੁਤਾਬਕ ਥੋੜੀ ਦੂਰ ਜਾ ਕੇ ਦੂਜਾ ਨੌਜਵਾਨ ਵੀ ਸਾਈਡ ਤੇ ਡਿੱਗ ਗਿਆ, ਪਰ ਕਾਰ ਨਾ ਰੁਕੀ। ਕਾਰ ਦੇ ਅੱਗੇ ਫਸੀ ਐਕਟਿਵਾ ਦੀ ਟੈਂਕੀ ਵਿੱਚੋਂ ਪੈਟਰੋਲ ਲੀਕ ਹੋਣ ਕਾਰਨ ਪਹਿਲਾਂ ਐਕਟਿਵਾ ਨੂੰ ਅੱਗ ਲੱਗੀ ਅਤੇ ਫਿਰ BMW ਨੂੰ ਅੱਗ ਨੇ ਫੜ ਲਿਆ। ਗੱਡੀ ਕੋਲ ਅੱਗ ਪਹੁੰਚਦੀ ਦੇਖ ਕਾਰ ਸਵਾਰ ਬਾਹਰ ਨਿਕਲਿਆ ਅਤੇ ਫਰਾਰ ਹੋ ਗਿਆ।
ਐਕਸੀਡੈਂਟ ਹੋਇਆ ਜੀ ਇੱਥੇ, ਐਕਟਿਵਾ ਦੇ ਵਿੱਚ ਵੱਜੀ ਆ ਜੀ ਕਾਰ BMW, ਤੇ ਇਹਨੇ ਐਕਟਿਵਾ ਦੇ ਵਿੱਚ ਵੱਜਣ ਕਰਕੇ ਇਹਨੇ ਕਾਰ ਰੋਕੀ ਨਹੀਂ ਆ ਤੇ ਉਹ ਐਕਟਿਵਾ ਨੂੰ ਅੱਗ ਲੱਗਣ ਕਰਕੇ ਗੱਡੀ ਨੂੰ ਅੱਗ ਲੱਗ ਗਈ ਜੀ।
ਦੇਖਦੇ ਹੀ ਦੇਖਦੇ ਅੱਗ ਦੀਆਂ ਲਪਟਾਂ ਉੱਚੀਆਂ ਉੱਠਣ ਲੱਗੀਆਂ।
ਲੈ ਕੇ ਆਇਆ ਉਹ ਮੈਂ ਬਾਈ ਤੂੰ ਰਹਿਣ ਦੇ।
ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੇ ਮੌਕੇ ਤੇ ਪਹੁੰਚ ਕੇ ਅੱਗ ਤੇ ਕਾਬੂ ਪਾਇਆ, ਪਰ ਉਦੋਂ ਤੱਕ ਬਹੁਤ ਦੇਰ ਹੋ ਚੁੱਕੀ ਸੀ। ਇਸ BMW ਦਾ ਮਾਲਕ ਕੌਣ ਹੈ, ਟੈਂਪਰੇਰੀ ਨੰਬਰ ਹੋਣ ਕਾਰਨ ਫਿਲਹਾਲ ਪਤਾ ਨਹੀਂ ਲੱਗ ਸਕਿਆ, ਪਰ ਪੁਲਿਸ ਨੇ ਜਾਂਚ ਆਰੰਭ ਦਿੱਤੀ ਹੈ।